ਜੋ ਮੰਗੇ ਠਾਕੁਰ ਆਪਣੇ ਤੈ, ਸੋਈ ਸੋਈ ਦੇਵੈ। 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 ਜੋ ਮੰਗੇ।
ਨਮਸਕਾਰ ਜੀ, ਮੈਂ ਬਿਪਨ ਤੇ ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ। ਅੱਜ ਡੀਏਵੀ ਸਕੂਲ ਵੱਲੋਂ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ ਹੈ। ਆਓ ਆਪਾਂ ਗੱਲਬਾਤ ਕਰਦੇ ਹਾਂ। ਅੱਜ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਕੀ ਕਹਿਣਾ ਚਾਹੋਗੇ?
ਬਸ ਉਸ ਪਰਮਾਤਮਾ ਨੇ ਸਾਨੂੰ ਸੇਵਾ ਬਖਸ਼ੀ ਹੈ। ਅੱਜ ਉਹਨਾਂ ਦੇ ਪਵਿੱਤਰ ਦਿਹਾੜੇ ਤੇ ਅਸੀਂ ਇਹ ਸੁਖਮਨੀ ਸਾਹਿਬ ਦਾ ਪਾਠ ਕਰਵਾਇਆ ਹੈ। ਇੱਕ ਉਹਨਾਂ ਦੀਆਂ ਸਿੱਖਿਆਵਾਂ, ਇੱਕ ਐਜ਼ ਏ ਬੈਸਟ ਟੀਚਰ ਰਹੇ ਹੈ ਗੁਰੂ ਨਾਨਕ ਦੇਵ ਜੀ। ਮੈਂ ਵੀ ਚਾਹੁੰਦੀ ਹਾਂ ਕਿ ਸਾਡੇ ਬੱਚਿਆਂ ਦੇ ਵਿੱਚ ਉਹਨਾਂ ਦੀਆਂ ਸਿੱਖਿਆਵਾਂ ਪੂਰਨ ਤੌਰ ਤੇ ਉਹਨਾਂ ਦੇ ਰੂਪ ਵਿੱਚ ਆਉਣ ਤੇ ਉਹ ਇੱਕ ਚੰਗੇ ਇਨਸਾਨ ਬਣਨ ਅਤੇ ਚੰਗੇ ਚਰਿੱਤਰ ਦੇ ਮਾਲਕ ਬਣਨ।
ਜੀ, ਇਸ ਤੋਂ ਇਲਾਵਾ ਦਸਤਾਰ ਮੁਕਾਬਲੇ ਤੇ ਲਿਖਾਈ ਮੁਕਾਬਲੇ ਵੀ ਕਰਵਾਏ?
ਹਾਂਜੀ, ਦਸਤਾਰ ਮੁਕਾਬਲਾ ਕਰਵਾਇਆ, ਕਿਉਂਕਿ ਅੱਜ ਕੱਲ੍ਹ ਸਿੱਖੀ ਨੂੰ ਭੁੱਲਦੇ ਜਾ ਰਹੇ ਹੈ ਕਾਫੀ, ਤੇ ਅਸੀਂ ਉਹਨਾਂ ਦੀ ਹੀ ਇਸ ਸਿੱਖੀ ਨੂੰ ਅੱਗੇ ਵਧਾਉਣ ਦੇ ਲਈ ਦਸਕਾ ਦਸਤਾਰ ਮੁਕਾਬਲੇ ਕਰਵਾਏ ਹੈ। ਔਰ ਸੁੰਦਰ ਲਿਖਾਈ ਬੱਚਿਆਂ ਨੇ, ਅ, ਤੁਸੀਂ ਮੰਨਣਾ ਨਹੀਂ ਕਿ ਸੁੰਦਰ ਲਿਖਾਈ 'ਚ ਬੱਚਿਆਂ ਨੇ ਇੰਨੇ ਸੋਹਣੇ ਮੋਤੀ ਪਰੋਏ ਆ ਨਾ। ਲ- ਅ, ਤੁਸੀਂ ਕੰਪਿਊਟਰ I T ਦਾ ਜ਼ਮਾਨਾ ਹੈ, ਜਿੱਥੇ ਟਾਈਪ ਕਰਕੇ ਇੰਨੀ ਸੁੰਦਰ ਤੋਂ ਸੁੰਦਰ ਰਾਈਟਿੰਗ ਕੱਢ ਸਕਦੇ ਹਾਂ, ਉੱਥੇ ਸਾਡੇ ਬੱਚਿਆਂ ਨੇ ਮੋਤੀ ਪਰੋ ਕੇ ਵਿਖਾ ਦਿੱਤਾ ਕਿ ਵੀ ਅਸੀਂ ਵੀ ਕਿਸੇ I T ਨੂੰ ਪਿੱਛੇ ਛੱਡ ਕੇ ਆਪਣੇ ਹੱਥਾਂ ਦੇ ਕਲਾ ਦਿਖਾਈ ਹੈ ਉਹਨਾਂ ਨੇ।
ਜੀ, ਇਸ ਟਾਈਮ ਸਾਡੇ ਨਾਲ ਬਾਬਾ ਜੀ ਵੀ ਮੌਜੂਦ ਨੇ, ਸੰਤ ਰਿਸ਼ੀ ਰਾਮ ਜੀ। ਗੱਲਬਾਤ ਕਰਦੇ ਹਾਂ। ਬਾਬਾ ਜੀ, ਕੀ ਕਹਿਣਾ ਚਾਹੋਗੇ, ਅੱਜ ਡੀਏਵੀ ਵਿੱਚ ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ?
ਅੱਜ ਡੀਏਵੀ ਸਕੂਲ ਦੇ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਅਵਤਾਰ ਦਿਹਾੜੇ ਨੂੰ ਮਨਾਉਂਦੇ ਹੋਏ ਸ੍ਰੀ ਸੁਖਮਨੀ ਸਾਹਿਬ ਦੇ ਪਾਠ ਹੋਏ ਹੈ, ਨਾਲ ਹੀ ਦਸਤਾਰ ਮੁਕਾਬਲੇ ਹੋਏ ਹੈ, ਰਾਈਟਿੰਗ ਮੁਕਾਬਲੇ ਹੋਏ ਹੈ ਔਰ ਬਹੁਤ ਚੰਗਾ ਲੱਗਦਾ ਹੈ। ਬੱਚਿਆਂ ਨੇ, ਸਕੂਲ ਦੇ ਬੱਚਿਆਂ ਨੇ ਬਹੁਤ ਵਧੀਆ ਜਿਹੜਾ ਗਾਇ ਸ਼ਬਦ ਗਾਇਨ ਕੀਤਾ ਹੈ ਔਰ ਬੱਚਿਆਂ ਨੂੰ ਗੁਰੂ ਸਾਹਿਬ ਦੇ ਚਰਨਾਂ ਵਿੱਚ ਬੈਠਣ ਦਾ, ਇਲਾਹੀ ਕੀਰਤਨ ਸੁਣਨ ਦਾ ਟਾਈਮ ਪ੍ਰਾਪਤ ਹੋਇਆ। ਸਾਰੇ ਅਸੀਂ ਭਾਗਾਂ ਵਾਲੇ, ਕਰਮਾਂ ਵਾਲੇ ਹਾਂ, ਕਿਉਂਕਿ ਸਾਨੂੰ ਅੱਜ ਲੋੜ ਹੈ ਸਾਡੇ ਬੱਚਿਆਂ ਨੂੰ ਸਾਡੇ ਧਰਮ ਦੇ ਨਾਲ ਜੋੜਨ ਵਾਸਤੇ, ਸਾਡੇ ਬੱਚਿਆਂ ਨੂੰ ਗੁਰੂ ਨਾਨਕ ਦੇਵ ਜੀ ਦੀਆਂ ਸਿੱਖਿਆਵਾਂ ਦੀ, ਤਾਂ ਕਿ ਸਾਡੇ ਬੱਚੇ ਗੁਰੂ ਸਾਹਿਬ ਤੋਂ ਸਿੱਖਿਆ ਪ੍ਰਾਪਤ ਕਰਕੇ ਆਪਦੇ ਜੀਵਨ ਦੇ ਵਿੱਚ ਧਾਰਨ ਕਰਨ ਔਰ ਆਪਣਾ ਚੰਗਾ ਆਚਰਣ, ਚੰਗਾ ਸਮਾਜ ਸਿਰਜਣ ਕਰਨ। ਔਰ ਮੈਂ ਵਧਾਈ ਦਿੰਦਾ ਡੀਏਵੀ ਕਾਲਜ ਦੀ ਮੈਨੇਜਮੈਂਟ ਨੂੰ, ਟੀਚਰ ਸਾਹਿਬਾਨਾਂ ਨੂੰ, ਜਿਨ੍ਹਾਂ ਨੇ ਇੱਕ ਬਹੁਤ ਹੀ ਸੁੰਦਰ ਸਮਾਗਮ ਕਰਵਾਇਆ। ਗੁਰੂ ਸਾਹਿਬ ਦੇ ਪਾਠ ਹੋਏ ਹੈ, ਗੁਰੂ ਸਾਹਿਬ ਦਾ ਓਟ ਆਸਰਾ ਲਿਆ ਔਰ ਸਾਰੇ ਬੱਚੇ ਗੁਰੂ ਸਾਹਿਬ ਦੇ ਚਰਨਾਂ ਦੇ ਵਿੱਚ ਨਤਮਸਤਕ ਹੋ ਕੇ ਉਹਨਾਂ ਨੇ ਅਰਦਾਸ ਕੀਤੀ ਹੈ। ਸਾਰੇ ਆਪਣੇ ਜੀਵਨ ਵਿੱਚ ਸਫਲ ਹੋਣ ਔਰ ਪਰਮਾਤਮਾ ਕਿਰਪਾ ਕਰੇ, ਇਸ ਸਕੂਲ ਨੂੰ ਦਿਨ ਦੁਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ।
Thank you. Seth ਸਾਹਿਬ, ਕੀ ਕਹਿਣਾ ਚਾਹੋਗੇ ਅੱਜ ਪ੍ਰਕਾਸ਼ ਦਿਹਾੜਾ?
ਸਭ ਤੋਂ ਪਹਿਲਾਂ ਤਾਂ ਮੈਂ ਅੱਜ ਗੁਰੂ ਸਾਹਿਬ ਦੇ ਪਵਿੱਤਰ ਦਿਹਾੜੇ ਤੇ ਸਾਰਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ। ਦੂਸਰਾ, ਮੈਂ ਮੈਡਮ ਜੋਤੀ ਸ਼ਰਮਾ ਜੀ ਔਰ ਸਮੂਹ ਸਟਾਫ ਨੂੰ ਵੀ ਵਧਾਈ ਦਿੰਦਾ ਹਾਂ, ਜਿਨ੍ਹਾਂ ਨੇ ਇਸ ਦਿਹਾੜੇ ਤੇ ਉਪਰਾਲਾ ਕੀਤਾ ਹੈ। ਔਰ ਅੱਜ ਮੈਨੂੰ ਇੱਥੇ ਦੇਖ ਕੇ ਬੜੀ ਖੁਸ਼ੀ ਹੋਈ ਕਿ ਸਕੂਲ ਵੱਲੋਂ ਛੋਟੇ ਛੋਟੇ ਬੱਚਿਆਂ ਨੇ ਗੁਰਬਾਣੀ ਦਾ ਕੀਰਤਨ ਕੀਤਾ ਹੈ। ਉਹਨਾਂ ਨਾਲ ਇਹਨਾਂ ਦਾ ਇਹ ਮਕਸਦ ਸਮਝ 'ਚ ਆਉਂਦਾ ਹੈ ਕਿ ਬੱਚਿਆਂ ਨੂੰ ਜੋ ਗੁਰਸਿੱਖੀ ਤੋਂ ਦੂਰ ਹੁੰਦੇ ਜਾ ਰਹੇ ਹੈ, ਉਹਨਾਂ ਨੂੰ ਗੁਰਸਿੱਖੀ ਨਾਲ ਜੋੜਿਆ ਜਾਵੇ। ਔਰ ਬਹੁਤ ਅੱਛਾ ਲੱਗਿਆ ਜਿਹੜਾ ਨੇ ਉਪਰਾ- ਉਪਰਾਲਾ ਕੀਤਾ ਹੈ। ਤਾਂ ਮੈਂ ਸਮੂਹ ਸਟਾਫ ਨੂੰ, ਪ੍ਰਿੰਸੀਪਲ ਮੈਡਮ ਨੂੰ, ਸਾਰਿਆਂ ਨੂੰ ਵਧਾਈ।
ਸਰ, ਅੱਜ ਡੀਏਵੀ ਸਕੂਲ ਦੇ ਵਿੱਚ ਪ੍ਰਕਾਸ਼ ਦਿਹਾੜਾ ਮਨਾਇਆ ਗਿਆ, ਕੀ ਕਹਿਣਾ?
ਅ, ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਬਹੁਤ ਹੀ ਸੁਭਾਗਾ ਭਰਿਆ ਦਿਨ ਹੈ ਜੀ। ਡੀਏਵੀ ਸਕੂਲ ਜੈਤੋ ਦੇ ਪ੍ਰਾਂਗਣ ਦੇ ਵਿੱਚ ਗੁਰੂ ਨਾਨਕ ਦੇਵ ਜੀ, ਸਿੱਖਾਂ ਦੇ ਜੋ ਪਹਿਲੇ ਗੁਰੂ ਸੀ, ਉਹਨਾਂ ਦੇ ਪ੍ਰਕਾਸ਼ ਪੁਰਬ ਦੇ ਦਿਹਾੜੇ ਤੇ ਬੱਚਿਆਂ ਵੱਲੋਂ, ਸਟਾਫ ਵੱਲੋਂ ਉਹ ਗੁਰੂ ਜੀ ਦੀ ਜਿਹੜੀ ਇੱਕ ਸੋਚ ਤੇ ਫਿਲਾਸਫੀ ਤੇ ਉਹਨਾਂ ਦੇ ਸਿਧਾਂਤਾਂ ਤੋਂ ਜਿਹੜੇ ਅੱਜ ਦੀ ਪੀੜ੍ਹੀ ਦੂਰ ਹੋ ਰਹੀ ਹੈ, ਉਹਦੇ ਲਈ ਜਿਹੜਾ ਹੈ ਬੱਚਿਆਂ ਨੂੰ ਪ੍ਰੇਰਿਤ ਕੀਤਾ ਗਿਆ ਔਰ ਸਾਰੇ ਬੱਚਿਆਂ ਨੇ ਹੀ ਅੱਜ ਬਹੁਤ ਵਧੀਆ ਸ਼ਬਦ ਕੀਰਤਨ ਤੇ ਪਾਠ ਦਾ ਉਚਾਰਨ ਕੀਤਾ ਜੀ, ਜਿਹਦੇ ਨਾਲ ਬੱਚਿਆਂ ਦੇ ਅੰਦਰ ਅੱਛੀ ਸੋਚ ਤੇ ਅੱਛੇ ਵਿਚਾਰ, ਕਿਸੇ ਵੀ ਇਨਸਾਨ ਨੂੰ ਬਿਹਤਰ ਬਣਾਉਣ ਦੇ ਲਈ ਉਹਦੀ ਸੋਚ ਨੂੰ ਪਰਿਵਰਤਿਤ ਕਰਨਾ ਹੁੰਦਾ ਹੈ। ਤੇ ਗੁਰੂ ਸਾਹਿਬਾਨ ਨੇ ਜਿਵੇਂ ਕਿਹਾ ਜੀ, ਸੱਚਾ ਸੌਦਾ, ਯਾਨੀ ਕਿ ਸੱਚ ਦੇ ਲਈ ਕੰਮ ਕਰਨਾ, ਹੱਕ ਦੇ ਲਈ ਕੰਮ ਕਰਨਾ, ਕਿਰਤ ਕਰੋ, ਵੰਡ ਛਕੋ। ਤੇ ਉਹੀ ਅੱਜ ਮੈਨੂੰ ਇਸ ਸਕੂਲ ਦੇ ਵਿੱਚ ਸਾਰਾ ਜੀ ਬਿਨਾਂ ਬੱਚਿਆਂ ਵੱਲੋਂ ਸੇਵਾ ਕੀਤੀ ਜਾ ਰਹੀ ਸੀ ਜੀ। ਔਰ ਇਹ ਭਾਵਨਾ ਅਗਰ ਸਕੂਲ ਵੱਲੋਂ, ਅਧਿਆਪਕਾਂ ਵੱਲੋਂ ਬੱਚਿਆਂ ਵਿੱਚ ਵਿਕਸਿਤ ਕੀਤੀ ਜਾ ਰਹੀ ਹੈ ਤਾਂ ਬਹੁਤ ਹੀ ਕਾਬਿਲੇ ਫਰੀ ਤਾਰੀਫ ਹੈ। ਔਰ ਉਮੀਦ ਹੈ ਕਿ ਗੁਰੂ ਮਹਾਰਾਜ ਗੁਰੂ ਨਾਨਕ ਦੇਵ ਜੀ ਦੀ ਚੜ੍ਹਦੀ ਕਲਾ ਵਿੱਚ ਸਾਰਿਆਂ ਨੂੰ ਬਖਸ਼ਣਗੇ ਜੀ। ਸਾਰੇ ਪੇਰੈਂਟਸ ਨੂੰ, ਬੱਚਿਆਂ ਨੂੰ, ਸਟਾਫ ਨੂੰ ਔਰ ਪੂਰੇ ਸ਼ਹਿਰ ਵਾਸੀਆਂ ਨੂੰ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਔਰ ਗੁਰੂ ਨਾਨਕ ਦੇਵ ਜੀ ਉਹਨਾਂ ਦੀ ਜ਼ਿੰਦਗੀ ਨੂੰ ਰੌਸ਼ਨ ਕਰਨ। ਇਹ ਹੈ।
ਇਸ ਤੋਂ ਇਲਾਵਾ ਦਸਤਾਰ ਮੁਕਾਬਲੇ ਵਗੈਰਾ ਵੀ ਕਰਵਾਏ ਗਏ?
ਹਾਂਜੀ, ਇਹਦੇ ਵਿੱਚ ਦਸਤਾਰ ਮੁਕਾਬਲੇ ਕਰਾਏ ਗਏ ਕਿ ਜਿਹੜੇ ਬੱਚੇ ਅੱਜ ਵੈਸਟਰਨ ਕਲਚਰ ਤੋਂ ਪ੍ਰਭਾਵਿਤ ਹੋ ਰਹੇ ਆ ਜੀ, ਤਾਂ ਉਹ ਕਹਿੰਦੇ ਕਿ ਜਿਹੜੀ ਆਪਣਾ ਸਿੱਖ ਇਤਿਹਾਸ ਹੈ, ਗੁਰੂ ਨਾਨਕ ਦੇਵ ਜੀ ਪਹਿਲੇ ਗੁਰੂ ਸਿੱਖਾਂ ਦੇ ਰਹੇ ਆ ਜੀ, ਤਾਂ ਇੱਕ ਸਿੱਖ ਇਤਿਹਾਸ ਜਿਹੜਾ ਆਪਣੇ ਆਪ ਵਿੱਚ ਇੱਕ ਫਕਰ, ਯਾਨੀ ਕਿ ਕਿੰਨੀਆਂ ਮੁਸ਼ਕਲਾਂ ਨੇ, ਹਮੇਸ਼ਾ ਆਪਣੇ ਆਪ ਨੂੰ ਚੜ੍ਹਦੀ ਕਲਾ ਵਿੱਚ ਰੱਖਦੇ ਆ। ਤਾਂ ਦਸਤਾਰ ਮੁਕਾਬਲੇ ਦੇ ਜ਼ਰੀਏ ਬੱਚਿਆਂ ਦੇ ਵਿੱਚ ਉਹ ਆਚਰਣ ਦੇਣ ਦੀ ਕੋਸ਼ਿਸ਼ ਕਰੀ ਗਈ ਹੈ ਸਕੂਲ ਵੱਲੋਂ ਔਰ ਬੱਚੇ ਬਹੁਤ ਹੀ ਪਿਆਰੇ ਗੁਰੂ ਦੇ ਸਿੱਖ ਲੱਗ ਰਹੇ ਸੀ। ਤਾਂ ਉਹਨਾਂ ਨੂੰ ਸਾਰਿਆਂ ਨੂੰ ਸਾਧੂਵਾਦ, ਸ਼ੁਭਕਾਮਨਾ ਔਰ ਈਸ਼ਵਰ ਉਹਨਾਂ ਨੂੰ ਇਹ ਸੱਚਾਈ ਤੇ ਅੱਛਾਈ ਦੇ ਰਸਤੇ ਤੇ ਚਲਾਵੇ ਔਰ ਹਮੇਸ਼ਾ ਚੜ੍ਹਦੀ ਕਲਾ ਬਖਸ਼ੇ।